ਛੋਟੇ ਸਾਹਿਬਜ਼ਾਦਿਆਂ ਨੇ ਸ਼ਹੀਦੀ ਦਿੱਤੀ, ਕਿਵੇਂ ਦੇਖਦੇ ਹੋ?
ਨਹੀਂ, ਮੈਂ ਸਮਝਦਾ, ਮੈਂ ਤੇ ਬਹੁਤ ਹੀ ਕਿਸਮਤ ਵਾਲਾ ਕਿ ਇਸ ਪਵਿੱਤਰ ਧਰਤੀ ਤੋਂ ਮੈਨੂੰ ਦੋ ਵਾਰ ਪਾਰਲੀਮੈਂਟ ਜਾਣ ਦਾ ਮੌਕਾ ਮਿਲਿਆ, ਐਮਪੀ ਬਣਿਆ। ਮੈਂ ਤਾਂ ਕਦੇ ਛੋਟੇ ਸਾਹਿਬਜ਼ਾਦਿਆਂ ਦਾ ਤੇ ਮਾਤਾ ਗੁਜਰ ਕੌਰ ਦਾ ਕਦੇ ਦੇਣਾ ਦੇ ਨਹੀਂ ਸਕਦਾ। ਇਹ ਜਿਹੜੀ ਸ਼ਹਾਦਤ ਹੈ ਛੋਟੇ ਸਾਹਿਬਜ਼ਾਦਿਆਂ ਦੀ, ਮਾਤਾ ਗੁਜਰ ਕੌਰ ਦੀ, ਇਹ ਮੇਰੇ ਖਿਆਲ ਸਾਰੀ ਦੁਨੀਆ 'ਚ ਇਦੋਂ ਵੱਡੀ ਸ਼ਹਾਦਤ ਕੋਈ ਨਹੀਂ ਹੈ, ਸਭ ਤੋਂ ਵੱਡੀ ਸ਼ਹਾਦਤ ਇਹ ਆ। ਔਰ ਮੈਂ ਤਾਂ ਪਾਰਲੀਮੈਂਟ 'ਚ ਜਦੋਂ ਜੂਨ 2019 'ਚ ਪਹਿਲੀ ਵਾਰ ਐਮਪੀ ਬਣ ਕੇ ਗਿਆ ਸੀ, ਸਭ ਤੋਂ ਪਹਿਲਾਂ ਮੈਂ ਸਾਰੀ ਪਾਰਲੀਮੈਂਟ ਨੂੰ ਇਹ ਸਾਰੀ ਕਹਾਣੀ ਸੁਣਾਈ ਸੀ। ਪਾਰਲੀਮੈਂਟ ਸੰਨ ਹੋ ਗਈ ਸੀ, ਚੁੱਪ ਹੋ ਗਏ ਸੀ ਸਾਰੇ। ਔਰ ਹੁਣ ਵੀ ਮੈਂ ਬਾਰ-ਬਾਰ ਉਹਨਾਂ ਤੋਂ ਮੰਗ ਕਰਦਾ ਕਿ ਇੱਥੇ ਫਤਿਹਗੜ੍ਹ ਸਾਹਿਬ ਨੂੰ ਇੰਟਰਨੈਸ਼ਨਲ ਟੂਰਿਸਟ ਸਰਕਟ 'ਚ ਲਿਆਇਆ ਜਾਵੇ, ਇੱਥੇ ਸੁਵਿਧਾਵਾਂ, ਇਨਫਰਾਸਟ੍ਰਕਚਰ ਇੰਟਰਨੈਸ਼ਨਲ ਲੈਵਲ ਦਾ ਬਣਾਇਆ ਜਾਵੇ। ਉਹ ਮੈਂ ਹੁਣ ਵੀ ਮੇਰੀ ਮੰਗ ਖੜ੍ਹੀ ਆ ਔਰ ਮੈਨੂੰ ਉਮੀਦ ਆ ਕਿ ਇਸ ਸਾਲ, ਆਹ ਸਾਲ ਆ, 1 ਸਾਲ, 2 ਸਾਲਾਂ 'ਚ ਫਤਿਹਗੜ੍ਹ ਸਾਹਿਬ ਲਈ ਕੋਈ ਵੱਡਾ ਗੱਫਾ ਕੇਂਦਰ ਸਰਕਾਰ ਦਊ।
ਬਾਲ ਵੀਰ ਦਿਵਸ ਜਿਹੜਾ ਮਨਾਉਣ ਨੂੰ ਕੇਂਦਰ ਸਰਕਾਰ ਨੇ ਐਲਾਨਿਆ, ਕਿਵੇਂ ਦੇਖਦੇ ਹੋ ਕਿ ਛੋਟਾ
ਯਾਰ, ਉਹ ਦੇਖੋ, ਉਹ ਤਾਂ ਪ੍ਰਧਾਨ ਮੰਤਰੀ ਜੀ ਨੂੰ ਮੈਂ ਅੱਜ ਕਹਾਣੀ ਸੁਣਾਈ ਸੀ, ਉਦੋਂ ਤਾਂ ਉਹ ਚੁੱਪ ਰਹੇ। ਬਾਅਦ 'ਚ ਜਦੋਂ ਮੈਂ ਅਗਲੀ ਵਾਰ ਮਿਲਣ ਗਿਆ ਤੇ ਮੈਨੂੰ ਕਹਿਣ ਲੱਗੇ ਕਿ ਤੁਹਾਡੇ ਕਹਿਣ ਤੇ ਤਾਂ ਮੈਂ ਕਰਤਾ। ਮੈਂ ਕਿਹਾ ਜੀ, ਉਹ ਨਾਂ ਸਾਡੇ ਤੋਂ ਪੁੱਛ ਕੇ ਰੱਖ ਲੈਣਾ ਸੀ, ਜੇ ਮੇਰੇ ਕਹਿਣ ਤੇ ਹੀ ਕਰਨਾ ਸੀ, ਸਿੱਖ ਸੰਗਤ ਤੋਂ ਪੁੱਛ ਲੈਣਾ ਸੀ। ਤੁਸੀਂ ਨਾਂ ਜਿਹੜਾ ਰੱਖਿਆ ਉਹ ਸਾਡੀ ਸਹਿਮਤੀ ਨਾਲ ਨਹੀਂ ਰੱਖਿਆ। ਵੈਸੇ ਠੀਕ ਆ, ਤੁਸੀਂ ਕੀਤਾ ਹੈਗਾ, ਚੰਗੀ ਗੱਲ ਹੈਗੀ ਆ। ਤੇ ਉਹ ਇਸ ਕਰਕੇ ਉਹ ਸਾਰੀ ਮੈਂ ਹੀ ਉਹਨਾਂ ਨੂੰ ਕਹਾਣੀ ਦੱਸੀ ਸੀ, ਉਹਨਾਂ ਨੂੰ ਕਿਹਨੇ ਕਹਾਣੀ ਦੱਸਣੀ ਸੀ?
ਸਮਾਪਤੀ ਹੈ, ਸੰਪੂਰਨ ਸਮਾਪਤੀ ਸਮਾਗਮਾਂ ਦੀ, ਤੇ ਜ਼ੁਲਮ ਦਾ ਟਾਕਰਾ ਕਰਦੇ ਹੋਏ ਛੋਟੇ ਸਾਹਿਬਜ਼ਾਦਿਆਂ ਨੇ ਸ਼ਹਾਦਤ ਦਿੱਤੀ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਦੀ ਅਦੁੱਤੀ ਸ਼ਹਾਦਤ ਵਾਲੀ ਇਸ ਧਰਤੀ ਫਤਿਹਗੜ੍ਹ ਸਾਹਿਬ ਵਿਖੇ ਨਗਰ ਕੀਰਤਨ ਵਾਲੇ ਦਿਨ ਅੱਜ ਸਾਰੀ ਸੰਗਤ ਤੁਸੀਂ ਦੇਖ ਰਹੇ ਹੋ ਕਿ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀ ਸੰਗਤ ਅੱਜ ਇੱਥੇ ਸਜਦਾ ਕਰਨ ਵਾਸਤੇ ਆਈ ਹੈ। ਸਭ ਤੋਂ ਪਹਿਲਾਂ ਜਿੱਥੇ ਮੈਂ ਸਾਹਿਬਜ਼ਾਦਿਆਂ ਦੇ ਚਰਨਾਂ ਦੇ ਵਿੱਚ, ਮਾਤਾ ਗੁਜਰ ਕੌਰ ਜੀ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਣਾ ਹੈ, ਉੱਥੇ ਮੈਂ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ ਕਿ ਇਸ ਪਵਿੱਤਰ ਧਰਤੀ ਫਤਿਹਗੜ੍ਹ ਸਾਹਿਬ ਦੇ ਵਿੱਚੋਂ ਦੋ ਵਾਰੀ ਨੁਮਾਇੰਦਗੀ ਕਰਨ ਦਾ ਮੌਕਾ ਮਿਲਿਆ, ਇੱਥੇ ਸੇਵਾ ਕਰਨ ਦਾ ਮੌਕਾ ਮਿਲਿਆ। ਔਰ ਇਹ ਧਰਤੀ ਜਿਹੜੀ ਕਿ ਇੱਕ ਬਹੁਤ ਵੱਡੀ ਸ਼ਹਾਦਤ ਵਾਲੀ ਧਰਤੀ ਹੈ, ਇੱਕੋ ਹੀ ਸੰਦੇਸ਼ ਦਿੰਦੀ ਹੈ ਕਿ ਤੁਸੀਂ ਆਪਣੀ ਜਿਹੜੀ ਤੁਹਾਡੀ ਜਾਤੀ ਜ਼ਿੰਦਗੀ ਹੈਗੀ ਹੈ, ਉਹ ਜਿੱਥੇ ਤੁਸੀਂ ਆਪਣੇ ਜਾਤੀ ਕੰਮਾਂ ਕਾਰਾਂ ਤੇ ਪਰਿਵਾਰਕ ਕੰਮਾਂ ਕਾਰਾਂ ਤੋਂ ਉੱਤੇ ਉੱਠ ਕੇ ਤੁਸੀਂ ਮਾਨਵਤਾ ਦੇ ਲਈ ਜੋ ਵੀ ਤੁਹਾਡੇ ਫਰਜ਼ ਨੇ ਉਹ ਨਿਭਾ ਸਕੋ। ਇਹੀ ਇਸ ਧਰਤੀ ਦਾ ਸੰਦੇਸ਼ ਹੈ। ਔਰ ਮੈਂ ਸਮਝਦਾ ਹਾਂ ਕਿ ਸਾਨੂੰ ਹਮੇਸ਼ਾ ਸਾਹਿਬਜ਼ਾਦਿਆਂ ਦੇ ਦਿੱਤੇ ਸੰਦੇਸ਼ ਨੂੰ ਆਪਣੇ ਨਾਲ ਰੱਖ ਕੇ ਆਪਣੀ ਜੀਵਨ ਜਿਹੜੀ ਹੈ ਉਹ ਜੀਣਾ ਚਾਹੀਦਾ ਆ।